ਠੀਕ ਹੈ ਜੀ ਖੁਸ਼ ਹੈ
ਇਹਦਾ ਖੁਸ਼
ਕਿੰਨੇ ਜਣੇ ਆ ਤਿੰਨ ਜਣੇ ਆ ਲੈ ਫੜ ਸੌ ਹੋਰ ਫੜ
ਲੈ ਬਾਈ ਖੁਸ਼ ਆ ਬਾਈ।
ਪਾਰਟੀ ਤਾਂ ਹੋ ਜੂਗੀ ਤੁਹਾਡੀ
ਹਾਂ ਹਾਂ, ਨਾ ਨਾ ਠੀਕ ਆ। ਲੈ ਬਾਈ।
ਕੱਟ ਕਰ
ਆ ਵੀ ਸ਼ਕਤੀਮਾਨ ਦਾ ਰੋਟਾਵੇਟਰ ਸੇਲ ਹੋਇਆ।
ਆ ਗਏ ਨਿਊਟਰਲ ਕਰ ਲਾ
ਹਾਂਜੀ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਵੀਰੇ?
ਸਵਾਗਤ ਆ ਬਾਈ ਸਾਰਿਆਂ ਦਾ ਵੀਡੀਓ 'ਚ। ਹਾਂ ਵੀਰੇ।
ਹਾਂਜੀ।
ਅੱਛਾ ਅੱਛਾ। ਟਰੈਕਟਰ ਦੇਣ ਲੱਗੇ ਆ ਬਾਈ ਸਾਡੇ ਜੋਧਨਾ ਦੇ ਪਿੰਡ ਚੱਲਿਆ ਟਰੈਕਟਰ ਇਹ।
ਅੱਛਾ ਜੀ।
ਨਾ ਨਾ ਟਰੈਕਟਰ ਕਹੇ ਤਾਂ ਸੌਰੀ ਬਾਈ ਸੁਪਰ ਸੀਡਰ।
ਰੋਟਾਵੇਟਰ? ਛੋਟਾ ਸੁਪਰ ਸੀਟਰ।
ਹਾਂ, ਇਹਨੂੰ ਉੱਧਰ ਕਰ ਲਈ ਇਹਦੇ ਨਾ ਪਿੱਛੇ ਚਲਾਇਆ ਗਰਾਰੀਆਂ ਇਹ ਉਹਨਾਂ ਦੀਆਂ ਵਿੱਚ।
ਹੂੰ।
ਖੋਲ ਦੇ ਖੋਲ ਦੇ ਬਾਈ। ਆਇਓ ਉਰ ਨੂੰ ਆਇਓ। ਅਰਮੀ ਇਹ ਟਰੈਕਟਰ ਨਾ ਬਾਈ 969 ਬਾਈ ਉਹਨਾਂ ਨੂੰ ਸਾਲ ਹੋ ਗਿਆ ਲਏ ਨੂੰ।
ਅੱਛਾ।
ਤੇ ਸੀਆਰਡੀ ਇੰਜਨ ਵਾਲਾ ਇਧਰੋਂ ਮਾੜਾ ਹੱਥ ਚੱਕ ਲਾ, ਆਵਾਜ਼ ਨਹੀਂ ਆਉਂਦੀ ਇੱਧਰ ਦੇ ਇੱਧਰ ਦੇ ਵਹਾ।
ਠੀਕ ਹੈ ਜੀ।
ਇਹ ਬਾਈ ਸੀਆਰਡੀ ਇੰਜਨ ਵਾਲਾ ਹੈ ਇਹਨਾਂ ਨੇ ਜਾਣੀ ਕਿ ਸਭ ਤੋਂ ਪਹਿਲਾ ਟਰੈਕਟਰ ਇਹਨਾਂ ਨੂੰ ਦਿੱਤਾ ਤਾ ਇਹ ਸ਼ਟਲ ਗੇਅਰ ਵਾਲਾ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਇਹ ਜਾਣੀ ਕਿ ਕਲੱਚ ਦੱਬ ਕੇ ਹੀ ਪੈਂਦਾ ਇਹ। ਬਿਨਾਂ ਕਲੱਚ ਤੇ ਪੈਂਦਾ ਨਹੀਂ ਆ ਆਦੇ ਹੁਣ ਉਹ ਦੱਬਿਆ ਨਾ ਹੋਟਲ ਪੈਂਦਾ ਨਹੀਂ ਗੇਅਰ।
ਅੱਛਾ ਬਿਨਾਂ ਕਲੱਚ ਤੋਂ ਨਹੀਂ ਪੈਂਦਾ ਹੈਗਾ। ਹਾਂ ਹਾਂ ਹਾਂ।
ਆ ਦੱਬ ਲਿਆ ਕਲੱਚ।
ਸੋਨਾਲੀਕਾ ਸੋਨਾਲੀਕਾ ਦਾ ਵੀ ਇਦਾਂ ਹੀ ਪੈਂਦਾ?
ਸੋਨਾਲੀਕਾ ਦਾ ਨਹੀਂ ਮੈਨੂੰ ਪੱਕਾ ਪਤਾ, ਇਹਦਾ ਜਾਣੀ ਕਿ ਟਰੈਕਟਰ ਕਲੱਚ ਦੱਬ ਕੇ ਹੀ ਪੈਂਦਾ।
ਕਲੱਚ ਦੱਬ ਕੇ ਪੈਂਦਾ। ਸੋਨਾਲੀਕਾ ਦਾ ਵੀ ਕਲੱਚ ਦੱਬ ਕੇ ਪੈਂਦਾ।
ਇਹ 300 ਘੰਟੇ ਟਰੈਕਟਰ ਚਲਾ ਲਿਆ ਬਾਈ ਇਹਨਾਂ ਨੇ।
ਠੀਕ ਹੈ ਜੀ।
ਤੇ ਜਿਹੜੇ ਜਾਣੀ ਕਿ ਬਹੁਤੇ ਚਲਾਈ ਦਾ ਫਿਰ ਵੀ ਬਾਈ ਕਹਿੰਦਾ ਵੀ ਇਹਦੀ ਐਵਰੇਜ ਠੀਕ ਹੈ ਵੀ ਦੂਏ ਟਰੈਕਟਰ ਨਾਲੋਂ ਵੀ 2 ਲੀਟਰ ਦਾ ਫ਼ਰਕ ਹੈ ਇਹਦਾ ਤੇਲ ਦਾ।
ਫ਼ਰਕ ਹੈ। ਜੌਂਡੀਅਰ ਨਾਲ ਤਾਂ ਫ਼ਰਕ ਹੀ ਹੈ।
ਬਾਕੀ ਇਹਦੇ
ਜੌਂਡੀਅਰ ਤਾਂ
ਉਹ ਚੱਲ ਰਮੀ ਆਪਣਾ ਸ਼ੁਰੂ ਤੋਂ ਹੀ ਉਹ ਆ ਇਹ, ਤੂੰ ਹਜੇ ਨਵਾਂ ਜੁੜਿਆ ਸਾਡੇ ਨਾਲ ਤੈਨੂੰ।
ਹਾਂਜੀ ਹਾਂਜੀ।
ਆਪਾਂ ਯਾਨੀ ਕਿ ਕਿਸੇ ਟਰੈਕਟਰ ਨੂੰ ਕਿਸੇ ਨਾਲ ਬਾਈ ਕੰਪੇਅਰ ਨਹੀਂ ਕਰਦੇ ਹੈਗੇ।
ਠੀਕ ਹੈ ਜੀ ਠੀਕ ਹੈ।
ਠੀਕ ਹੈ ਜੌਂਡੀ ਦੀ ਰੀਸ ਬਾਈ ਇਹ ਨਹੀਂ ਕਰ ਸਕਦਾ, ਜੌਂਡੀ ਇਹਦੀ ਰੀਸ ਨਹੀਂ ਕਰ ਸਕਦਾ।
ਹਾਂ ਅਲੱਗ ਅਲੱਗ ਇਹਨਾਂ ਦਾ ਆਪਣਾ ਉਹ ਹੈ।
ਹਾਂ, ਹਰੇਕ ਟਰੈਕਟਰ ਜਾਣੀ ਕਿ ਆਪਣੀ ਆਪਣੀ ਜਗ੍ਹਾ ਠੀਕ ਆ ਰੇਟ ਦੇ ਮਾਮਲੇ 'ਚ ਪਾਵਰ ਦੇ ਮਾਮਲੇ 'ਚ, ਠੀਕ ਹੈ ਹੁਣ ਇੱਦਾਂ ਇਹ ਟਰੈਕਟਰ ਨੂੰ ਬੜੀ ਪਾਵਰ ਦਾ ਬਾਈ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਪਰ ਜਿੱਦਾਂ ਹੁਣ ਯਾਰ ਜਿਹੜੇ ਬੰਦੇ ਨੇ ਇਹਨਾਂ ਕੋਲ ਪਹਿਲਾਂ ਵੀ ਟਰੈਕਟਰ ਸਵਰਾਜੇ ਦਾ, ਇਹਨਾਂ ਨੇ ਵੀ ਦੂਆ ਦੇ ਕੇ ਵਿੱਚ ਆਹ ਆਹ ਲੱਤਾ ਦਾ 9 969 Superseeder ਵੀ ਇਹਨਾਂ ਕੋਲ ਪਹਿਲਾਂ 7 ਫੁੱਟਾ ਤਾ, ਫਿਰ ਉਹ ਵੇਚ ਕੇ ਹੁਣ ਇਹਨਾਂ ਨੇ ਵੀ ਟਰੈਕਟਰ ਬੜਾ ਲੈ ਲਿਆ।
ਹਾਂਜੀ। ਠੀਕ ਹੈ ਜੀ।
ਉਹ 7 ਫੁੱਟਾ ਸਮਝ ਲੈ ਵੀ ਸਮਝ ਲੈ ਤੇ ਬਰਾਬਰ ਹੀ ਚੱਲਦਾ, ਤਾਂ ਕਰਕੇ ਫਿਰ ਇਹਨਾਂ ਨੇ ਬੜਾ ਲਿਆ ਬਾਈ।
ਹੂੰ ਹੂੰ। ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ,
ਠੀਕ ਹੈ ਵੀਰੇ। ਹੁਣ ਗੇ- ਗੇੜਾ ਲੈ ਕੇ ਦੇਖਣਾ ਇਹਦਾ?
ਕੱਢ ਦੇ ਕੱਢ ਦੇ ਕੱਢ ਦੇ।
ਲੈ ਲੈ ਉਹ ਪਿੱਛੇ ਪੈਪ ਮੜੇ ਪਰੇ ਨੂੰ ਮੋੜ ਲਾ ਬਸ ਸਕੂਟਰੀ ਖੜੀ ਆ
ਬਸ ਬਸ।
ਰਹਿਣ ਦੇ ਲੱਗੀ ਬਹਿ ਜਾ ਉੱਪਰ। ਆਪਾਂ ਥੱਲੇ ਨੇ ਬੰਦ ਕਰ ਦੇ।
ਲੋ ਜੀ ਬਾਈ ਨੂੰ ਬਾਈ ਦੇਤਾ Superseeder. ਬਸ ਠੀਕ ਹੈ ਜੀ। ਓਕੇ ਜੀ। ਮੁਬਾਰਕਾਂ ਵੀਰ ਨੂੰ ਬਹੁਤ ਬਹੁਤ ਬਾਈ।
ਤੁਹਾਨੂੰ ਵੀ ਜੀ ਬਹੁਤ ਬਹੁਤ ਜੀ।
ਬਾਈ ਨੇ 7 ਫੁੱਟਾ ਦੇ ਕੇ ਉਹਨੂੰ 8 ਫੁੱਟਾ ਲੈ ਲਿਆ।
ਹਾਂਜੀ।
ਬੜੇ ਟਰੈਕਟਰ ਕਰਕੇ ਬਾਈ ਲੈਣਾ ਪਿਆ, ਠੀਕ ਨਹੀਂ ਬਾਈ?
ਹਾਂ ਜੀ ਬੜੇ ਟਰੈਕਟਰ ਤਾਂ ਫਿਰ ਆਏ ਆ ਹੁਣ ਫਿਰ ਸੰਦਾਂ ਦਾ ਬੜਾ ਹੀ ਚਾਹੀਦਾ ਜੀ।
ਹਾਂ। ਸਵਰਾਜ ਦਾ ਬਾਈ ਪੂਰਾ ਫੈਨ ਆ।
ਹਾਂਜੀ।
ਠੀਕ ਆ, ਬਾਕੀ ਬਾਈ ਨੇ ਆਪ ਬਾਕੀ ਬਾਈ ਨੇ ਸਾਡਾ ਬਾਕੀ ਬਾਈ ਨੇ ਸਾਡੇ ਵੀ ਟਰੈਕਟਰ ਦਵਾਏ ਆ ਬਾਈ ਇੱਕ ਦੋ।
ਨਾ ਸ਼ਕਤੀਮਾਨ ਦੇ ਵੀ ਫੈਨ ਆ ਪੂਰੇ।
ਨਾ ਨਾ ਅਮਤ ਬੰਦਾ ਇਹ
ਹਾਂ ਸ਼ਕਤੀਮਾਨ ਦੇ ਵੀ ਫੈਨ ਆ।
ਹਾਂ।
ਇਹ ਬਾਈ ਸਾਡਾ ਬੰਦਾ ਬਹੁਤ ਘੈਂਟ ਬੰਦਾ।
ਨਾ ਨਾ ਠੀਕ ਆ ਬਾਈ। ਬਾਈ ਮੇਲੇ ਤੇ ਗਿਆ, ਮੈਂ ਤੁਹਾਨੂੰ ਉੱਥੇ ਕਿਹਾ ਬਾਈ ਮਿਲੂਗਾ, ਤੁਸੀਂ ਮਿਲੇ ਨਹੀਂ ਮੇਲੇ ਤੇ।
ਉਹ ਨਾ ਅਸਲ ਵਿੱਚ ਦੂਏ ਦਿਨ ਜੋ ਤਾਂ ਆਪਾਂ ਨਾ ਇੱਥੇ Superseeder
ਦੂਜੇ ਭਰਾ ਗਏ ਵੇ ਸੀ।
ਹਾਂਜੀ,
ਉਹ
ਦੇਣੇ ਸੀ ਦੋ
ਹਾਂ।
ਸਾਨੂੰ ਮਿਲੇ ਲਾਡੀ ਵੀ ਉਸਤੀ ਸੀ ਦੂਜੇ ਦਿਨ।
ਆਪਾਂ ਜ਼ਿਮੀਂਦਾਰਾਂ ਨੂੰ।
ਆ ਲਾਡੀ ਉੱਥੇ ਤਾਂ ਹਾਂ।
ਇਹ ਪਹਿਲੇ ਦਿਨ ਇਹਨਾਂ ਦੀ ਡਿਊਟੀ ਸੀ, ਦੂਜੇ ਦਿਨ ਲਾਡੀ ਆ ਛੋਟੇ ਭਰਾ ਦੀ ਡਿਊਟੀ ਸੀ।
ਅੱਛਾ।
ਉਹਦੇ ਕਰਕੇ ਫਿਰ ਇੱਧਰ Superseeder ਦੇਣੇ ਸੀ ਆਪਾਂ।
ਲਾਡੀ ਕਹਿੰਦਾ ਬੁਕਿੰਗ ਕਹਿੰਦਾ ਉਰੀ ਕਰਨੀ ਮੈਂ ਕਰ ਦੇ ਲਾਡੀ ਬੁਕਿੰਗ ਕਿਆ ਗੱਲ ਆ ਯਾਰ, ਹਾਂ ਉੱਤੇ ਭੱਜ ਦੇਵਾਂ ਕਿਤੇ।
ਆ ਉਹੀ ਗੱਲ ਆ, ਨਾ ਨਾ ਠੀਕ ਆ।
ਫੇ ਅਸੀਂ ਤਿੰਨ ਤਿੰਨ ਬੁੱਕ ਕਰਾਏ ਉਦਣ।
ਨਾ ਨਾ ਠੀਕ ਆ। ਅੱਛਾ।
ਹਾਂ, ਤਿੰਨ ਬੁੱਕ ਕਰਾਏ।
ਠੀਕ ਆ ਬਾਈ, ਠੀਕ ਆ।
ਬਾਈ ਨੇ। ਉਹ ਮੁੰਡੇ ਵਾਸਤੇ ਕਰਾਉਣ ਮੁੰਡੇ
ਬਾਈ ਟਰੈਕ ਟਰੈਕਟਰ ਦਾ ਦੇ ਮਾੜਾ ਜਿਹਾ ਰਿਵਿਊ ਬਾਈ ਕਿਵੇਂ ਆ? ਕਿਉਂਕਿ ਤਾਂ ਮੈਂ ਮੈਂ ਕਹਿੰਦਾ ਸਭ ਤੋਂ ਪਹਿਲਾਂ ਟਰੈਕਟਰ ਤੈਨੂੰ ਦਿੱਤਾ ਤਾ।
ਟਰੈਕਟਰ ਬਾਈ ਠੀਕ ਆ ਯਾਰ। ਨਹੀਂ, ਮੈਨੂੰ ਦੂਜਾ ਦਿੱਤਾ ਤਾ।
ਦੂਆ ਦਿੱਤਾ ਤਾ।
ਪਹਿਲਾ ਗਿਆ ਤਾਂ ਮਾਦਪੁਰ ਪਿੰਡ ਮਾ।
ਹਾਂ, ਉਹ ਮਾਦਪੁਰ ਗਿਆ ਤਾ, ਠੀਕ।
ਮਾਦਪੁਰ ਗਿਆ ਤਾਂ ਮੁੰਡੇ ਦਾ ਨਾਮ ਮੇਰੇ ਯਾਦ ਨਹੀਂ ਹੁਣ ਕਿਹਨਾਂ ਦੇ ਗਿਆ।
ਤਿੰਨ ਕੁ ਸੌ ਘੰਟੇ ਟਰੈਕਟਰ ਚੱਲ ਗਿਆ ਆ ਮਾੜਾ ਦੱਸ ਦਈਏ। ਤਿੰਨ ਕੁ ਸੌ ਘੰਟਾ ਟਰੈਕਟਰ ਚਲਾਤਾ ਬਾਈ ਵੀਰ ਨੇ। ਬਾਈ ਕਿਵੇਂ ਰਿਹਾ ਟਰੈਕਟਰ ਦਾ ਖਰਚਾ ਖੁਰਚਾ ਕਿਵੇਂ ਲੱਗਿਆ ਤੈਨੂੰ?
ਖਰਚਾ ਖੁਰਚਾ ਤਾਂ ਯਾਰ ਕੋਈ ਬਹੁਤਾ ਜ਼ਿਆਦਾ ਨਹੀਂ ਲੱਗਿਆ ਮੈਨੂੰ 855 ਤੇ 19 21 ਦਾ ਹੀ ਫ਼ਰਕ ਹੈ ਜਾਣੀ ਜੋ ਹਾਂ ਵੀ ਪਰ ਆਏ ਆ ਵੀ ਵੀ ਪਿੱਛੇ ਦੇਖਣ ਦੀ ਲੋੜ ਨਹੀਂ ਪੈਂਦੀ ਲੀਵਰ ਲੂਵਰ ਜੇ ਛੇੜਨ ਦੀ ਲੋੜ ਨਹੀਂ ਪੈਂਦੀ ਹਾਂ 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 ਲੀਵਰ ਲੂਵਰ ਜਿੱਕਣ ਦੀ ਮਰਜ਼ੀ ਦੋਹੇ ਗੇਰ ਕੇ ਚਲਾਈ ਜਾ ਪਰਵਾਹ ਹੀ ਨਹੀਂ ਮੰਨਦਾ ਹੈਗਾ ਹਾਂ ਜਾਣੀ ਆਏ ਆ ਫਿਰ
ਬਰਾਬਰ ਜਿਹਾ ਹੀ ਆ। ਬਾਈ ਆਏ ਆ, ਟਰੈਕਟਰ ਬੜਾ ਪਾਵਰ ਬੜੀ ਆ, ਯਾਨੀ ਕਿ ਵੀ ਟਰੈਕਟਰ ਅੰਡਰ ਲੋਡ ਚੱਲਦਾ। ਅੱਛਾ, ਵਧੀਆ ਚੱਲੀ ਜਾਂਦਾ ਯਾਨੀ ਕਿ। ਕਿਹੜੇ ਮੈਂ ਚਲਾਉਣਾ ਹੁੰਦਾ, ਕਿਹੜੇ ਮੋਡ 'ਚ?
ਵੀਰੇ Superseeder ਮੈਂ ਤਾਂ ਆਪਾਂ ਪਹਿਲੇ ਵੀਡੀਓ 'ਚ ਚਲਾਉਂਦੇ
ਨਾ ਨਾ, ਜਿਹੜੇ ਉੱਪਰ ਦੂਏ ਮੋਡ 'ਚ ਦਿੱਤੇ ਹੋਏ ਤਿੰਨ।
ਉਹ 'ਚ ਤਾਂ ਵੀਰੇ ਮੈਂ ਪਾਵਰ ਮੋਡ 'ਚ ਚਲਾਉਂਦਾ ਪਾਵਰ 'ਚ ਵਧੀਆ ਠੀਕ ਰਹਿੰਦਾ ਪਾਵਰ 'ਚ ਪਾਵਰ 'ਚ ਮੀਡੀਅਮ 'ਚ ਆ ਜਾਂਦਾ ਨਾ।
ਪਾਵਰ 'ਚ, ਅੱਛਾ। ਠੀਕ ਆ। ਉਹਨਾਂ ਦਾ ਯਾਨੀ ਕਿ ਫ਼ਰਕ ਹੈਗਾ ਮੋਡਾਂ ਦਾ, ਹੈ?
ਫ਼ਰਕ ਹੈਗਾ ਵੀਰ, ਹੈਗਾ।
ਹੈਗਾ, ਠੀਕ ਆ ਠੀਕ ਆ।
ਉਹਦੇ ਮਾ ਥੋੜੀ ਜੀ ਜ਼ੋਰ, ਨਹੀਂ ਨਹੀਂ ਨਹੀਂ, ਫ਼ਰਕ ਪਾਉਂਦਾ ਜ਼ੋਰ ਦਾ।
ਕਈ ਕਹਿ ਨੇ ਬਾਈ ਉਹੀ ਫੁੱਦੂ ਬਣਾਇਆ ਵਾ ਫਲਾਣਾ ਧਮਕਾ। ਹਾਂ। ਕੰਮ ਕਰਦਾ ਹੈ।
ਇੰਜਣ ਦਾ ਫ਼ਰਕ ਪੈਂਦਾ, ਇੰਜਣ ਜ਼ੋਰ ਵੱਧ ਮਾਰਨ ਲੱਗ ਜਾਂਦਾ ਯਾਰ, ਇੰਜਣ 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 ਦੀ ਆਵਾਜ਼ ਦੱਸਣ ਲੱਗ ਜਾਂਦੀ ਆ।
ਅੱਛਾ। ਹਾਂ।
ਇੰਜਣ ਦੀ ਆਵਾਜ਼ ਦੱਸਣ ਲੱਗ ਹਾਂ ਹਾਂ ਹਾਂ, ਉੱਦਾਂ ਹੀ ਫ਼ਰਕ ਪੈਂਦਾ।
ਆਵਾਜ਼ ਦਾ ਫ਼ਰਕ ਤਾਂ ਉਦਾਂ ਵੀ ਪੈਂਦਾ ਹੀ ਆ।
ਜਿਹੜਾ ਇਕੋ ਆ, ਇਕੋ ਮਾ ਨੋਰਮਲ ਆ ਜਾਂਦਾ, ਹੌਲੇ ਮਾ ਥੋੜਾ ਜਿਹਾ ਜ਼ਿਆਦਾ ਉਹ ਆ ਜਾਂਦਾ ਜ਼ੋਰ।
ਠੀਕ ਆ ਬਾਈ, ਠੀਕ ਆ। ਠੀਕ ਆ। ਠੀਕ ਆ। ਇਹ ਆਪਣਾ 23 ਮਾਡਲ ਹੈ ਜਦ ਇਹ ਟਰੈਕਟਰ ਸਮਝ ਲਓ ਲਾਂਚ ਹਾਂ।
ਜਿੱਦਾਂ ਹੁਣ ਗਿੱਲਾ ਗੁੱਲਾ ਏ ਕਿਤੇ ਖੇਤ ਤਵੀਆਂ ਨਾਲ ਫੋਲਣਾ ਕੋਈ, ਫੇਰ ਹੌਲੇ ਮਾ ਹੀ ਚੱਲਦਾ।
ਹਾਂ। ਅੱਛਾ।
ਫੇਰ ਉਹਦੇ ਮਾ ਪਾਵਰ ਮਾ ਫੇਰ ਨਹੀਂ ਚੱਲਦਾ ਹੈ, ਫੇਰ ਹੌਲੇ ਮਾ ਚੱਲਦਾ, ਇਹ ਚੀਜ਼ ਆ।
ਅੱਛਾ। ਅੱਛਾ। ਠੀਕ ਆ ਠੀਕ ਆ। ਚੱਲ ਵਧੀਆ ਬਾਈ।
ਬਾਕੀ ਐਨ ਓਕੇ ਟਰੈਕਟਰ ਕੋਈ ਕੰਪਲੇਂਟ ਨਹੀਂ ਹੈ, ਕੋਈ ਦਿੱਕਤ ਨਹੀਂ ਹੈ।
ਠੀਕ ਆ ਬਾਈ, ਠੀਕ ਆ।
ਐ ਦੇਖੋ ਇਹ ਨਾ ਆਪਣੇ ਟਾਇਰ ਤਵੀ ਨਾ ਬਾਹਰ ਚੱਲੂਗੀ ਯਾਰ ਜਿੱਕਣਾ ਕਹਿੰਦੇ ਵੀ ਅੰਦਰ ਚੱਲਦੀ ਹੈ ਨਾ ਐ ਬਾਹਰ ਚੱਲੂਗੀ ਹੈ ਨਾ ਹੈ ਵੀਰੇ
ਹਾਂ ਸੱਬੇ ਵੀਰੇ। ਅੱਛਾ। ਹਾਂ। ਸੱਬੇ ਵੀਰੇ, ਪਹਿਲਾਂ ਆਇਆ ਤੂੰ ਆਇਆ ਤੂੰ ਇੰਨੇ ਦਿਨ ਆਇਆ ਕਾਹਤੇ ਨਹੀਂ?
ਉਹ ਵੀਰ ਮੈਂ ਤੈਨੂੰ ਦੱਸ ਨਹੀਂ ਸਕਦਾ ਮੈਂ ਮਜਬੂਰੀ ਸੀ ਮੇਰੀ ਬਿਮਾਰ ਲਾ ਲੈ ਚਾਹੇ ਕੁਛ ਵੀ ਲਾ ਲੈ ਹੂੰ ਕੁਛ ਵੀ ਲਾ ਲੈ
ਅੱਛਾ। ਸੱਬਾ ਵੀਰ ਪੰਜ ਛੇ ਦਿਨ ਨਹੀਂ ਆਇਆ, ਅੱਜ ਪੰਜ ਛੇ ਦਿਨ ਬਾਅਦ ਪਹੁੰਚਿਆ। ਬੋਲ ਵੀ ਥੋੜਾ ਢਿੱਲਾ ਲੱਗਦਾ ਹੁਣ ਬਾਈ ਕਹਿੰਦਾ ਮਜਬੂਰੀ ਆ ਵੀ ਦੱਸ ਨਹੀਂ ਸਕਦਾ।
ਹੂੰ ਪਰ ਆਪ ਨੂੰ ਪਤਾ ਹੀ ਹੈ।
ਸੌ ਤਰ੍ਹਾਂ ਦੀ ਪ੍ਰੋਬਲਮਾਂ ਹੋ ਜਾਂਦੀਆਂ ਬਾਈ। ਠੀਕ ਆ।
ਤੇ
ਨਾ ਦੇਖੋ ਤਾਂ ਵੀ ਹੁਣ ਐ ਬਾਹਰ ਚੱਲੂਗੀ ਨਾ। ਇਹਦੇ ਟਾਇਰ ਅੰਦਰ ਆ ਇਹਦੇ ਬਾਹਰ ਆ।
ਠੀਕ ਆ। ਹਾਂ ਹਾਂ।
ਕਿ ਨਹੀਂ?
ਉਹ ਅਸਲ 'ਚ ਇਹਦੇ ਬਾਅਦ ਜੇ ਇੱਕ ਫੁੱਟ ਹੋਰ ਬੜਾ ਉੱਪਰ 8 ਫੁੱਟਾ ਵੀ ਠੀਕ ਆ ਟਰੈਕਟਰ ਵਧੀਆ ਸੌਖਾ ਚ।
ਇਹਦਾ ਹੈ ਨਾ ਸਿਆਣਨਾ ਹੀ ਨਹੀਂ।
ਹੂੰ।
ਇਹਦਾ ਐ ਨਹੀਂ ਫਿਰੂਗਾ ਜਿਕਣਾ ਆਪਾਂ ਫਾਲੇ ਲੈਂਦੇ ਫਿਰਦੇ ਨੇ ਸੁਹਾਗਾ ਲੈਂਦੇ ਫਿਰਦੇ ਨੇ ਖੇਤ ਮਾ।
ਐਂ ਚੱਲੂਗਾ, ਹੈਂ।
ਐਂ ਚੱਲੂ। ਇਹਦਾ ਪਰਵਾਹ ਹੀ ਨਹੀਂ ਕੋਈ।
ਬਾਈ ਬਾਈ ਕਹਿੰਦਾ ਵੀ ਇਹਨੂੰ ਕੋਈ ਪਰਵਾਹ ਨਹੀਂ ਹੈਗਾ ਵੀ ਐਨ ਵਧੀਆ ਇੰਟਰਲੋਡ ਚੱਲੂਗਾ ਇਹਦੇ ਨਾਲ।
ਇਹਨੂੰ ਹੈ ਉਹ ਨਹੀਂ।
ਬਾਈ ਦੇ ਸ਼ਗਨ ਦੇ ਦਈਏ ਯਾਰ।
ਲੈ ਬਾਈ, ਸੱਬੇ ਬਾਈ ਦਾ ਕਰਾ ਸਕਦਾ।
ਲੈ ਬਾਈ ਸ਼ਗਨ ਫੜੋ ਆਪਣਾ। ਠੀਕ ਹੈ ਜੀ ਖੁਸ਼ ਹੈ?
ਹਾਂ ਵੀਰੇ ਇਹ ਦੇਖਿਆ
ਇਹਦਾ ਖੁਸ਼
ਕਿੰਨੇ ਜਣੇ ਆ?
ਹਾਂ ਬਹੁਤ ਵੀਰੇ।
ਤਿੰਨ ਜਣੇ ਆ?
ਠੀਕ ਹੈ।
ਲੈ ਫੜ ਸੌ ਹੋਰ ਫੜ।
ਲੈ ਬਾਈ, ਖੁਸ਼ ਆ ਬਾਈ।
ਪਾਰਟੀ ਤਾਂ ਹੋ ਜੂਗੀ ਤੁਹਾਡੀ।
ਹਾਂ ਨਾ ਨਾ ਠੀਕ ਆ।
ਤੈਨੂੰ ਕਹਾ ਮੁਬਾਰਕ।
ਲੈ ਬਾਈ, ਸੱਬਾ ਬਾਈ ਖੁਸ਼ ਕਰਤਾ ਐਨ ਪੂਰਾ।
ਹੈ? ਆਪਾਂ ਤਾਂ ਬਾਈ
ਸੱਬਾ ਬਾਈ ਖੁਸ਼
ਹਾਂ।
ਉਹੀ ਗੱਲ ਹੈ ਯਾਰ ਕਿਆ ਗੱਲ
ਹਾਂ।
ਆ ਦੇਖ ਵੀਰੇ ਨੇ 600 ਸ਼ਗਨ ਦੇ ਆਪਾਂ ਨੂੰ ਖੁਸ਼ ਹੋ ਗਏ ਨਾ।
ਆ। ਹਾਂ।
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 ਇਹਨੂੰ ਵੀ ਬੰਨ੍ਹ ਹੁਣ ਮਾੜਾ ਜਿਹਾ
ਨਾ ਨਾ ਠੀਕ ਆ ਦੱਬੇ
6 ਲੱਖ ਵਰਗਾ।
ਕਿਤੇ। ਇਹਨੂੰ ਵੀ ਬੰਨ੍ਹ ਕਿਤੇ ਮਾੜਾ ਜਿਹਾ ਹੁਣ।
ਨਾ ਨਾ ਨਾ।
ਬੰਨ ਦੇ। ਹੋਰ ਬਾਈ ਠੀਕ ਠਾਕ ਆ?
ਲੈ ਬਾਈ ਬਹੁਤ ਵਧੀਆ ਵੀਰੇ। ਤੇ ਠੀਕ ਆ ਵੀਰੇ, ਫਿਰ ਤੈਨੂੰ ਮੁਬਾਰਕਾਂ ਫਿਰ ਤੋਂ ਭਰਾ।
ਹਾਂਜੀ ਹਾਂਜੀ ਓਕੇ ਜੀ।
ਹਾਂ, ਠੀਕ ਆ ਬਾਈ।
ਠੀਕ।
ਬਾਈ ਸਾਡੇ ਵੀਰ ਇਹ ਜੋਤਨਾ ਦੇ ਪਿੰਡ ਦੇ ਹੀ ਆ, ਸਮਝ ਲਓ। ਇਹਨਾਂ ਦੀ ਜ਼ਮੀਨ ਉੱਥੇ ਪੈਂਦੀ ਉਹੀ ਪਿੰਡ ਦੇ ਵਿੱਚ। ਤੇ ਪਹਿਲਾਂ ਸਾਤੋਂ ਵੀ ਇਹਨਾਂ ਨੇ ਇੱਕ ਦੋ ਟਰੈਕਟਰ ਆਪਣੇ ਬੰਦਿਆਂ ਨੂੰ ਦਵਾਏ ਨੇ, ਇੰਡੋ ਫਾਰਮ ਟਰੈਕਟਰ। ਤੇ ਬਾਕੀ ਬਾਈ ਸਬਸਿਡੀਆਂ ਦੁਬਾਰਾ ਕਹਿੰਦੇ ਫੇਰ ਨਿਕਲੀਆਂ ਹੋਈਆਂ ਨੇ। ਜਿਹਨੇ ਕੋਈ ਵੀਰ ਪਹਿਲਾਂ ਰਹਿ ਗਏ ਸੀ, ਜਿਹਨਾਂ ਨੇ ਨਹੀਂ ਭਰਵਾਈਆਂ, ਤਾਂ ਉਹ ਦੁਬਾਰਾ ਭਰਵਾ ਸਕਦਾ ਬਾਈ, ਠੀਕ ਹੈ। ਬਾਕੀ ਜਿਹਨੇ ਵੀ ਮੇਰੇ ਵੀਰ ਨੇ ਕੋਈ ਸ਼ਕਤੀਮਾਨ ਦਾ ਲੈਣਾ ਪ੍ਰੋਡਕਟ ਤਾਂ ਬਾਈ ਇਹਨਾਂ ਨਾਲ ਜ਼ਰੂਰ ਕੰਟੈਕਟ ਕਰਿਓ। ਮੇਲੇ ਤੇ ਵੀ ਇਹਨਾਂ ਨੇ ਬਾਈ ਕਾਫੀ Superseeder ਬੁੱਕ ਕੀਤੇ ਨੇ। ਇਹਨਾਂ ਕੋਲ ਹੋਰ ਆਏ ਆ ਪਰਸੋਂ, ਠੀਕ ਹੈ ਜੀ। ਬਾਕੀ ਮਹਾਰਾਜ ਦੀ ਕਿਰਪਾ ਨਾਲ ਵਧੀਆ ਸੇਲ ਹੋਈ ਇਹਨਾਂ ਦੀ ਵੀ। ਤੇ ਕੁਆਲਿਟੀ ਪੱਖੋਂ ਠੀਕ ਨੇ ਬਾਈ, ਵੈਸੇ ਸਾਰੀ ਵਧੀਆ ਨੇ, ਆਪਾਂ ਹਰੇਕ ਨੂੰ ਵਧੀਆ ਕਹਿੰਦੇ ਆ। ਔਰ ਸ਼ਕਤੀਮਾਨ ਵੀ ਉਹਨਾਂ ਚੋਂ ਇੱਕ ਹੈ, ਵਧੀਆ ਚੀਜ਼ ਆ, ਮਾਰਕੀਟ ਵੀ ਹੈਗੀ ਆ।
ਨਾ ਜੱਗੂ ਆ ਦੇਖ ਵੀਰੇ ਨੇ ਮੈਨੂੰ ਸ਼ਗਨ ਦੇ ਤਾ।
ਹਾਂਜੀ ਵੀਰੇ। ਹਾਂ।
ਇਹ ਪੁਰਾਣੇ ਰਵੀ- ਰੀਤ ਰਿਵਾਜ ਆਪਣੇ ਵਿਆਹਾਂ ਵੀ।
ਹਾਂ।
ਮੈਂ ਬਾਈ ਨੂੰ ਦੁੱਬਾ ਲਈ ਸੀ ਬਾਈ ਨੇ ਮੈਨੂੰ 600 ਰੁਪਏ ਖੁਸ਼ੀ ਨਾਲ ਦਿਆ ਨਾ। ਹੁਣ ਮਨ ਖੁਸ਼ ਹੈ ਨਾ।
ਠੀਕ ਆ। ਹਾਂ ਹਾਂ।
ਆ ਦੇਖ ਮੈਂ ਮੂਹਰਾ ਬੰਨ੍ਹਤੀ ਦੁੱਬਾ
ਠੀਕ ਆ।
ਯਾਰ ਓਕੇ ਹੋ ਗਿਆ ਕੰਮ।
ਨਾ ਨਾ ਠੀਕ ਆ ਸਭੇ ਵੀਰੇ।
ਆਪਾਂ ਬਹੂ ਲਿਆਉਂਦੇ ਨਵੀਂ ਲਿਆਉਂਦੇ ਨੀ ਫੇਰ।
ਹੂੰ। ਲਿਆਉਂਦੇ ਆ। ਉਹੀ ਚੀਜ਼ ਆ।
ਹਾਂ ਫਿਰ ਸਾਨੂੰ ਵੀ ਖੁਸ਼ੀ ਹੁੰਦੀ ਵੀ ਕਿਸੇ ਦੇ ਘਰਾਂ ਚੀਜ਼ ਕੋਈ।
ਠੀਕ ਆ, ਠੀਕ। ਨਾ ਨਾ। ਨਾ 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 ਠੀਕ ਆ ਵੀਰੇ, ਠੀਕ ਆ।
ਹਾਂ ਪਰਮਾਤਮਾ ਬਾਈ ਕਰ ਨਹੀਂ।
ਵਧੀਆ। ਠੀਕ ਆ ਵੀਰੇ, ਠੀਕ ਆ। ਬਿਲਕੁਲ ਬਾਈ। ਤੇ ਬਾਕੀ ਬਾਈ ਕਈ ਵੀਰ ਪੁੱਛਦੇ ਆ ਬਾਈ ਸੀ ਆਰ ਡੀ ਅਸੀਂ ਲਈਏ ਕਿ ਨਾ ਲਈਏ। ਕਈ ਬਾਈ ਹਜੇ ਵੀ ਇਹ ਦੁਬਿਧਾ 'ਚ ਫਸੇ ਹੋਏ ਆ, ਕਈ ਕਹਿੰਦੇ ਬਾਈ ਛੋਟਾ ਟਰੈਕਟਰ ਲੈ ਲੈਣੇ, ਸੀ ਆਰ ਡੀ ਲੈਣਾ ਨਹੀਂ। ਤਾਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਬਾਈ, ਜਿੰਨੇ ਵੀ ਵੀਰਾਂ ਨੇ ਟਰੈਕਟਰ ਲਏ ਨੇ ਹੁਣ ਤੱਕ ਸਾਰੇ ਬਾਈ ਸੰਤੁਸ਼ਟ ਨੇ, ਕੋਈ ਵੀ ਹੈ, ਚਾਹੇ ਜੌਂਡੀਅਰ ਦਾ, ਚਾਹੇ ਸੋਨਾਲੀਕਾ ਦਾ, ਚਾਹੇ ਜਿਹੜਾ ਮਰਜ਼ੀ ਹੈ। ਠੀਕ ਹੈ ਜੀ, ਜਿੰਨਿਆਂ ਨੇ ਵੀ ਹੁਣ ਤੱਕ ਬਾਈ ਤੋਂ ਪੁੱਛਿਆ ਤਾਂ ਸਾਰੇ ਕਹਿੰਦੇ ਬਾਈ ਠੀਕ ਹੈ, ਖਰਚਾ ਘੱਟ ਹੈ। ਤੇ ਬਾਕੀ ਜਿਹੜੇ ਸੈਂਸਰਾਂ ਦੀ ਕਹਿੰਦੇ ਵੀ ਦਿੱਕਤ ਪ੍ਰੋਬਲਮ ਫਿਲਹਾਲ ਤਾਂ ਕੋਈ ਇਦਾਂ ਦੀ ਦਿੱਕਤ ਬਾਈ ਦੇਖਣ ਨੂੰ ਹਜੇ ਤੱਕ ਮਿਲੀ ਨਹੀਂ ਕਿਸੇ ਟਰੈਕਟਰ ਦੇ ਵਿੱਚ। ਆਉਣ ਵਾਲੇ ਟਾਈਮ ਦੇ ਵਿੱਚ ਜੇ ਕੋਈ ਆ ਸਕਦੀ ਹੈ ਉਹ ਗੱਲ ਦੀ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਸਾਲ ਸਾਲ ਸਮਝੋ ਦੋ ਦੋ ਸਾਲ ਹੋ ਗਏ ਇਹਨੂੰ ਟਰੈਕਟਰ ਲਏ ਨੂੰ, ਵਧੀਆ ਚੱਲ ਰਹੇ ਨੇ ਟਰੈਕਟਰ ਦਾ, ਡੀਜ਼ਲ ਖਰਚਾ ਵੀ ਜਾਇਜ਼ ਹੈ। ਠੀਕ ਹੈ। ਬਾਕੀ ਬਾਈ ਚੀਜ਼ ਇਦਾਂ ਦੀ ਆ, ਇਹ ਚੀਜ਼ ਲੌਂਗ ਟਾਈਮ ਚੱਲਣ ਵਾਲੀ ਹੈ। ਇਹਨਾਂ ਦੇ ਇੰਜਣਾਂ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕਰਿਆ ਕੰਪਨੀਆਂ ਨੇ। ਤੇ ਬਾਕੀ ਚਲੋ ਪਤਾ ਲੱਗੂਗਾ ਵੀ ਕਿੱਦਾਂ।